ਜਿੰਨੇ ਆਉਣ ਵਾਲੇ ਨੇ ਉਹਨਾਂ ਦਾ ਚਿੱਤ ਵਿੱਚ ਜਿਹੜਾ ਵਿਸ਼ਵਾਸ ਹੈ ਨਾ, ਇਹ ਬਾਣੀ ਪੜ੍ਹਨ ਪਿੱਛੇ ਕਿਤੇ ਜ਼ਿਆਦਾ ਵੱਧ ਜਾਏ ਕਿ ਅਸੀਂ ਕਿਤੋਂ ਹੋਰ ਕੀ ਲੱਭਣ ਜਾਣਾ, ਸਾਰਾ ਕੁਝ ਤੇ ਆਪਣੇ ਘਰ ਹੈਗਾ। ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਦੇ ਘਰ ਤੋਂ ਉਹਨਾਂ ਦੇ ਕਾਰਜ ਬਣੇ, ਮਹਾਰਾਜ ਰਾਸ ਕਰਨ। ਇਹ ਅਰਦਾਸ ਤੁਸੀਂ ਸਾਰਿਆਂ ਨੇ ਕਰਨੀ ਹੈ। ਇੱਥੋਂ ਹਰ ਇੱਕ ਦੇ ਕਾਰਜ ਰਾਸ ਹੋਣ। ਗੁਰਸਿੱਖ ਨੇ ਮੰਗਣਾ ਹੀ ਹੈ। ਸਾਰੇ ਖੁਸ਼ ਰਹਿਣ, ਸਾਰੇ ਅੱਗੇ ਵਧਣ, ਸਾਰੇ ਆਨੰਦ ਚ ਰਹਿਣ, ਸਭ ਦੇ ਘਰ ਖੁਸ਼ੀਆਂ ਨਾਲ ਭਰੇ ਹੋਣ। ਬਾਬਾ ਜੀ ਦੇ ਦਰ ਦੀ ਇਹੋ ਹੀ ਪੜ੍ਹਾਈ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਅੰਮ੍ਰਿਤ ਵੇਲੇ ਵੀ ਇਹ ਬਚਨ ਲਾਇਆ ਸੀ, ਪੰਜ ਤੋਂ ਸਾਢੇ ਛੇ ਰੋਜ਼ਾਨਾ ਅੰਮ੍ਰਿਤ ਵੇਲੇ ਵੀ ਹੁੰਦੇ ਨੇ। ਤੁਹਾਡੇ ਸੰਗਤ ਚੋਂ ਕਿਸ ਦਾ ਚਿੱਤ ਕਰੇ ਤੇ ਅਫੀਸ਼ੀਅਲ ਭਾਈ ਨਰਿੰਦਰ ਸਿੰਘ ਚੈਨਲ ਉਤੋਂ ਕੱਢ ਕੇ ਘਰ 'ਚ ਹਾਜ਼ਰੀ ਭਰ ਲਿਆ ਕਰੋ। ਅੱਜ ਉੱਥੇ ਵੀ ਬਚਨ ਲੱਗਾ ਸੀ। ਪਰਸੋਂ ਫੋਨ ਆਉਂਦਾ ਇੱਕ ਭੈਣ ਦਾ, ਇੱਥੇ ਆਪਣੇ 'ਚ ਬੈਠੇ ਹੀ ਹੋਣਗੇ। ਸੰਗਤ ਇੱਥੇ ਬਹੁਤ ਮਿਲਦੀ ਹੈ ਤੇ ਚਿਹਰਿਆਂ ਦਾ ਧਿਆਨ ਨਹੀਂ ਹੁੰਦਾ। ਮੈਨੂੰ ਫਿਰ ਉਹਨਾਂ ਨੇ ਆਪਣੀ ਗੱਲ ਕਹਿ ਕੇ ਤੇ ਪਛਾਣ ਕਰਵਾਈ। ਆਖਣ ਲੱਗੇ ਕਿ ਅਸੀਂ ਆ ਕੇ ਬੜਾ ਮਨ ਭਰਿਆ ਸੀ, ਜਾਣ ਲੱਗਿਆਂ ਸੰਗਤ ਜਦੋਂ ਸਮਾਪਤੀ ਹੁੰਦੀ ਹੈ ਇੱਥੇ ਕਾਫੀ ਸੰਗਤ ਆਪਣਾ ਦੁੱਖ ਸੁੱਖ ਗੁਰ ਭਾਈ ਜਾਣ ਕੇ ਕਰ ਲੈਂਦੀ। ਕਹਿੰਦੇ ਅਸੀਂ ਛੇ ਕੁ ਮਹੀਨੇ ਪਹਿਲਾਂ ਆ ਕੇ ਇੱਥੇ ਬੜਾ ਮਨ ਭਰ ਕੇ ਮਿਲੇ ਸਾਂ, ਪੰਜ ਸਾਲ ਤੋਂ ਅਮਰੀਕਾ ਜਾਣ ਦੀ ਜਿੱਦ ਹੈ ਘਰ ਬੇਟੀ ਦੀ, ਤੇ ਪਤਾ ਹੀ ਨਹੀਂ ਕਿੰਨੀ ਜਗ੍ਹਾ ਪੈਸੇ ਫਸਾ ਲਏ, ਤੇ ਕਿਤੇ ਗੱਲ ਸਿਰੇ ਲੱਗਣ ਤੇ ਨਹੀਂ ਆਉਂਦੀ, ਆਂਦੀ ਨਹੀਂ ਲੱਗਣ ਤੇ। ਜਾਣਾ ਵੀ ਹੈ।
ਕਹਿੰਦੇ ਇੱਥੇ ਚੁਪਹਿਰਾ ਕਰਨ ਆਏ ਆ। ਬਚਨ ਬੜੇ ਬਾਬਾ ਜੀ ਦੇ ਦਰ ਦੇ ਸੁਣੇ ਨੇ, ਕੋਈ ਖਾਲੀ ਨਹੀਂ ਮੁੜਦਾ। ਸਾਡੀ ਵੀ ਝੋਲੀ ਭਰੇਗੀ, ਸਾਡੀ ਵੀ ਗਰੀਬਾਂ ਦੀ ਝੋਲੀ ਭਰ ਜੇਗੀ ਇੱਥੋਂ। ਮੈਂ ਕਿਹਾ ਬਾਬਾ ਜੀ ਜੇ ਦਰ ਤੇ ਲਿਆਏ ਆ ਨਾ, ਹੁਣ ਦਰ ਚੰਗੀ ਤਰ੍ਹਾਂ ਮੰਨ ਲਓ। ਕਹਿੰਦੇ ਤੁਸੀਂ ਸਾਨੂੰ ਅੱਗੋਂ ਕਿਹਾ ਸੀ ਇਹ ਦਰ ਨੂੰ ਚੰਗੀ ਤਰ੍ਹਾਂ ਮੰਨ ਲਓ, ਛੱਡਿਓ ਹੀ ਨਾ। ਜੇ ਕਰਮ ਹੀ ਖਾਣੇ ਨੇ ਤੇ ਫਿਰ ਘਰ ਹੀ ਬਹਿ ਜਾਓ, ਪਾਠ ਵੀ ਨਾ ਕਰੋ, ਕਿਤੇ ਵੀ ਨਾ ਜਾਓ, ਕਿਸੇ ਨੂੰ ਨਾ ਮੰਨੋ, ਤੇ ਫਿਰ ਜੋ ਕਰਮ ਲਿਖਾ ਕੇ ਆਂਦੇ ਹੋ ਤੇ ਫਿਰ ਮਿਲ ਹੀ ਜਾਣੇ। ਸਿੰਘ ਸਰਣ ਕਤ ਜਾਈਏ ਜੋ ਜੰਬ ਗਰਾਸੇ, ਉਹ ਸ਼ੇਰ ਦੀ ਸ਼ਰਨ ਲੈਣ ਦਾ ਫਾਇਦਾ ਹੀ ਕੀ ਜੇ ਫਿਰ ਗਿੱਦੜਾਂ ਦਾ ਹੀ ਡਰ ਲੱਗਣਾ, ਫਿਰ ਕਰਮਾਂ ਤੋਂ ਹੀ ਡਰਨਾ। ਤੇ ਬਾਬਾ ਜੀ ਕਰਮ ਨਵੇਂ ਲਿਖਣ ਸਮਰੱਥ ਨੇ, ਸਮਰੱਥਾ ਹੈ ਨਾ। ਕੁੰਜੀਆਂ ਦਿੱਤੀਆਂ ਨੇ ਕਲਗੀਆਂ ਵਾਲੇ ਨੇ, ਜਿਨ੍ਹਾਂ ਦੇ ਦਰ ਤੇ ਆਪਣਾ ਸੀਸ ਦਿੱਤਾ ਹੈ, ਵੱਡੀ ਸੇਵਾ ਨਿਭਾਈ ਹੈ। ਗੁਰੂ ਰਾਮਦਾਸ ਜੀ ਨੇ ਦਰਗਾਹ ਦੀਆਂ ਕੁੰਜੀਆਂ ਦਿੱਤੀਆਂ ਨੇ। ਗੁਰੂ ਰਾਮਦਾਸ ਜੀ ਦੇ ਦਰ ਤੇ ਜਾਓ, ਦਰਸ਼ਨ ਗੁਰੂ ਰਾਮਦਾਸ ਜੀ ਦੇ ਬਾਅਦ ਚ ਹੁੰਦੇ, ਪਹਿਲਾਂ ਬਾਬਾ ਦੀਪ ਸਿੰਘ ਦੇ ਹੁੰਦੇ ਨੇ। ਆਪਣੇ ਤੋਂ ਅੱਗੇ ਰੱਖਿਆ ਹੈ ਕਿ ਉਹ ਸੇਵਾ ਏਡੀ ਵੱਡੀ ਕਮਾਈ ਹੈ। ਉਹ ਧੰਨ ਬਾਬਾ ਦੀਪ ਸਿੰਘ ਜੀ ਸਮਰੱਥਾ ਦੇ ਖਜ਼ਾਨੇ ਨੇ। ਅੱਜ ਦੁਨੀਆ ਝੋਲੀਆਂ ਭਰ ਰਹੀ ਹੈ। ਕਹਿੰਦੇ ਜਦੋਂ ਤੁਸੀਂ ਇਹ ਗੱਲਾਂ ਕਰਕੇ ਸਾਡਾ ਵਿਸ਼ਵਾਸ ਬੰਧਾਇਆ ਕਿ ਇਹ ਦਰ ਤੇ ਆਉਣਾ ਨਹੀਂ ਛੱਡਣਾ, ਦੂਸਰਾ ਮੂਲ ਮੰਤਰ ਦਾ ਜਾਪ ਚੱਲਦਾ ਪਿਆ ਇਹ ਨਹੀਂ ਛੱਡਣਾ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸਾਹਿਬ ਤੱਕ ਇਹ ਜਾਪ ਨਹੀਂ ਛੱਡਣਾ। ਕਹਿੰਦੇ ਫਿਰ ਅਸੀਂ ਗੁਰੂ ਸਾਹਿਬ ਜੀ ਦੇ ਤਰਸ ਦੇ ਨਾਲ ਉਹ ਜਾਪ ਵੀ ਸ਼ੁਰੂ ਕਰ ਲਿਆ, ਇੱਥੇ ਅਰਦਾਸ ਵੀ ਸ਼ੁਰੂ ਕਰ ਲਈ, ਚੁਪਹਿਰਾ ਵੀ ਕਰਨਾ ਸ਼ੁਰੂ ਕਰ ਲਿਆ। ਬੁੱਧਵਾਰ ਜੰਡਿਆਲਾ ਗੁਰੂ ਭਲਾਈ ਕੇਂਦਰ ਕਰਦੇ ਆ ਚੁਪਹਿਰਾ, ਕਹਿੰਦੇ ਉਹ ਵੀ ਕਰਨਾ ਸ਼ੁਰੂ ਕਰਤਾ, ਮੋਬਾਈਲ ਤੋਂ ਹੀ ਲਾ ਲੈਣਾ। ਤੇ ਕਹਿੰਦੇ ਇੱਥੇ ਆ ਕੇ ਹਾਜ਼ਰੀ ਭਰਨੀ। ਪਰਸੋਂ ਸ਼ੁਕਰਾਨੇ ਦੇ ਵਿੱਚ ਫੋਨ ਕਰਕੇ, ਜਿਵੇਂ ਕੋਈ ਸੰਗਤ ਵੀ ਇਸ ਤਰ੍ਹਾਂ ਫੋਨ ਕਰਦੀ ਹੈ, ਫਿਰ ਜਿਵੇਂ ਨਾ ਘਰ ਦਾ ਹੀ ਪਰਿਵਾਰ ਦਾ ਹੀ ਮੈਂਬਰ ਬਣਾ ਲਿਆ ਹੋਵੇ, ਵੀਰ ਜੀ ਕਹਿ ਕੇ ਸੰਬੋਧਨ ਕਰਨ ਤੇ ਫਿਰ ਕਹਿਣ ਕਿ ਬਾਬਾ ਜੀ ਦੇ ਬੜੇ ਸ਼ੁਕਰਾਨੇ, ਬੜੇ ਸ਼ੁਕਰਾਨੇ, ਬੜੇ ਸ਼ੁਕਰਾਨੇ। ਕਹਿੰਦੇ ਮੇਰੀ ਬੇਟੀ ਵਾਰ-ਵਾਰ ਕਹਿੰਦੀ ਇੱਕ ਵਾਰੀ ਵੀਰ ਜੀ ਨੂੰ ਫੋਨ ਕਰ ਲਓ, ਇੱਕ ਵਾਰੀ ਫੋਨ ਕਰ ਲਓ। ਕਹਿੰਦੇ ਅਸੀਂ ਦੋ ਦਿਨ ਹੋ ਗਏ ਫੋਨ ਕਰ ਰਹੇ, ਤੁਸੀਂ ਚੁੱਕ ਨਹੀਂ ਰਹੇ। ਮੈਂ ਸਮਾਗਮ ਸੀ ਇਸ ਕਰਕੇ ਚੁੱਕ ਨਹੀਂ ਪਾਏ।
ਕਹਿੰਦੇ ਤੁਸੀਂ ਸਾਨੂੰ ਜਾਣ ਲੱਗਿਆਂ ਇੱਕ ਗੱਲ ਕਹੀ ਸੀ, ਕਿਉਂਕਿ ਬਾਬਾ ਜੀ ਦੇ ਆ ਬਚਨ ਸੁਣ ਸੁਣ ਕੇ ਨਾ ਸੰਗਤਾਂ ਕੋ ਭਰੋਸਾ ਬਹੁਤ ਵੱਧ ਗਿਆ। ਮੇਰੇ ਆਪਣੇ ਅੰਦਰ ਵੀ will power ਵਧੀ ਹੈ ਕਿ ਜਿਹੜੀ ਗੱਲ ਕੀਤੀ ਜਾਵੇ ਫਿਰ ਮਜ਼ਬੂਤੀ ਨਾਲ ਕੀਤੀ ਜਾਵੇ ਕਿ ਹੈ ਹੀ ਕੰਮ ਬਿਲਕੁਲ ਪ੍ਰਤੱਖ ਹੈ। ਤੇ ਸੰਗਤ ਜੀ, ਉਹਨਾਂ ਨੂੰ ਕਿਤੇ ਇੱਕ ਗੱਲ ਯਾਦ ਰਹਿ ਗਈ ਉਹਨਾਂ ਦੀ ਬੇਟੀ ਨੂੰ। ਕਹਿੰਦੇ ਕਿ ਇਹਨੇ ਮੈਨੂੰ ਬੇਟੀ ਨੇ ਆਖਿਆ ਕਿ ਅਮਰੀਕਾ ਹੀ ਜਾਣਾ ਹੈ ਨਾ, ਜੇ ਪੜ੍ਹਾਈ ਦੇ ਬੇਸ ਤੇ ਨਹੀਂ ਜਾਇਆ ਜਾਂਦਾ, ਹੋ ਸਕਦਾ ਬਾਬਾ ਜੀ ਨੇ ਕੋਈ ਹੋਰ ਬਹਾਨਾ ਬਣਾਉਣਾ ਹੋਵੇ, ਤੁਸੀਂ ਇੱਥੇ ਹਾਜ਼ਰੀ ਲਾਓ। ਇਹ ਕਿਤੇ ਉਹਦੀ ਗੱਲ ਪਕੜ 'ਚ ਰਹਿ ਗਈ ਦਿਮਾਗ 'ਚ। ਅਖੀਰ ਤੇ ਇੱਥੇ ਗੱਲ ਕਿਤੇ ਸਮਾਪਤੀ ਕੀਤੀ, ਹੁਣ ਜਾਣਾ ਤੇ ਅਮਰੀਕਾ ਹੀ ਹੈ ਨਾ, ਇੰਨਾ ਕੀ ਹੈ ਨਾ ਛੋਟਾ ਜਿਹਾ ਕੰਮ, ਬਾਬਾ ਜੀ ਦੇ ਚਰਨਾਂ 'ਚ ਦਰ ਵੱਡਾ ਹੈ, ਹਾਜ਼ਰੀਆਂ ਵੱਡੀਆਂ ਲਾ ਰਹੇ ਹੋ, ਭਾਵਨਾ ਵੱਡੀ। ਪਤਾ ਨਹੀਂ ਵੱਡਾ ਭਾਵ ਰੱਖ ਕੇ ਆਉਂਦੇ ਰਹੇ ਹੋਣਗੇ। ਮੂਲ ਮੰਤਰ ਜਾਪ ਕਹਿੰਦੇ ਅੰਮ੍ਰਿਤ ਵੇਲੇ, ਦੁਪਹਿਰੇ, ਰਾਤ ਨੂੰ ਅਸੀਂ ਵੰਡ ਕਰਕੇ ਸਵਾ ਲੱਖ ਜਾਪ ਬਾਬਾ ਜੀ ਨੇ ਉਹ ਵੀ ਸੇਵਾ ਲਈ। ਕਹਿੰਦੇ ਬਾਬਾ ਜੀ ਦਾ ਤਰਸ ਇਹੋ ਜਿਹਾ ਵਰਤਿਆ ਹੈ, ਕਹਿੰਦੇ ਤਾਂ ਤੁਹਾਨੂੰ ਦੋ ਦਿਨ ਤੋਂ ਲੱਭਦੇ ਪਏ ਸਾਂ, ਜਕਾਰਾ ਤੁਸੀਂ ਸਾਰਿਆਂ ਨੇ ਰਲ ਕੇ ਤਗੜਾ ਦੇਣਾ ਹੈ। ਕਹਿੰਦੇ ਬਾਬਾ ਜੀ ਨੇ ਇੰਨੀ ਕਿਰਪਾ ਕੀਤੀ ਹੈ, ਇਹਨੂੰ ਅਮਰੀਕਾ ਦੇ ਪੀਆਰ ਮੁੰਡੇ ਦਾ ਵਿਆਹ ਲਈ ਰਿਸ਼ਤਾ ਆ ਗਿਆ, ਰਿਸ਼ਤਾ ਆ ਗਿਆ। ਕਹਿੰਦੇ ਉਹ ਬੇਟੀ ਨੇ ਇੰਨੀ ਗੱਲ ਤੁਹਾਡੀ ਪਕੜ ਰੱਖੀ ਸੀ ਕਿ ਅਮਰੀਕਾ ਹੀ ਜਾਣਾ ਹੈ ਨਾ, ਕਿਸੇ ਬਹਾਨੇ ਭੇਜ ਦੇਣ, ਜ਼ਰੂਰੀ ਹੈ ਵੀਜ਼ਾ ਲਾ ਕੇ, ਕਿਸੇ ਬਹਾਨੇ, ਬਹਾਨਾ ਵਿਆਹ ਦਾ ਬਣ ਗਿਆ। ਕਹਿੰਦੇ ਸ਼ੁਕਰਾਨਾ ਵੱਡਾ ਇਹ ਕਰਨਾ ਹੈ ਬਾਬਾ ਦੀਪ ਸਿੰਘ ਜੀ ਦਾ, ਬੱਚਾ ਗੁਰਮੁਖ ਹੈ, ਅੰਮ੍ਰਿਤਧਾਰੀ ਹੈ, ਪਰਿਵਾਰ ਅੱਗੋਂ ਅੰਮ੍ਰਿਤਧਾਰੀ ਹੈ। ਅਸੀਂ ਜਦੋਂ ਪਤਾ ਕਰਾਇਆ ਤੇ ਉਹ ਸਾਡੇ ਤੋਂ ਵੀ ਕਿਤੇ ਉੱਚੇ ਨੇ। ਕਹਿੰਦੇ ਹੁਣ ਬਾਬਾ ਦੀਪ ਸਿੰਘ ਜੀ ਦੇ ਕਿਹੜੇ ਮੁਖ ਨਾਲ ਸ਼ੁਕਰਾਨੇ ਕਰੀਏ, ਆਪ ਰਿਸ਼ਤਾ ਮੰਗ ਕੇ ਲੈ ਰਹੇ ਨੇ। ਇੱਥੇ ਅਸੀਂ ਇੱਥੇ ਫਿਰ ਸਾਰੀਆਂ ਗੱਲਾਂ ਖਤਮ ਹੋ ਜਾਂਦੀਆਂ। ਜਦੋਂ ਐਸੇ ਵਚਨ ਸੁਣੀਦੇ ਆ ਨਾ, ਉੱਥੇ ਗੱਲਾਂ ਸਾਰੀਆਂ ਖਤਮ ਹੋ ਜਾਂਦੀਆਂ। ਉੱਥੇ ਕਹਿ ਲਓ ਕਿ ਗਿਆਨ, ਕੋਈ ਹੋਰ ਵੱਡੀਆਂ ਵੱਡੀਆਂ ਗੱਲਾਂ ਸਭ ਖਤਮ ਹੋ ਜਾਂਦੀਆਂ। ਇੱਥੇ ਇੱਕੋ ਗੱਲ ਯਾਦ ਰਹਿੰਦੀ ਹੈ, ਇੱਥੇ ਆਉਣ ਦਾ ਇੱਕੋ ਤਰੀਕਾ, ਬਾਬਾ ਜੀ ਦੇ ਚਰਨ ਫੜਨ ਦਾ, ਗੁਰੂ ਸਾਹਿਬ ਜੀ ਦੇ ਚਰਨ ਫੜਨ ਦਾ ਇੱਕੋ ਤਰੀਕਾ, ਕੋਈ ਵਿਧੀ ਨਹੀਂ, ਇੱਕੋ ਵਿਧੀ।
ਸਾਚ ਕਹੂੰ ਸੁਣ ਲਿਓ ਸਭੈ, ਬੋਲੋ ਸਾਰੇ, ਜਿਨ ਪ੍ਰੇਮ ਕੀਓ, ਜਿੰਨੇ ਵਿਸ਼ਵਾਸ ਧਰ ਲਿਆ, ਪ੍ਰੇਮ ਨਾਲ ਭਾਵ ਰੱਖ ਲਿਆ, ਓਏ ਦੁਨੀਆ ਦੇ ਕਰਮ ਬਦਲਦਾ, ਮੇਰੇ ਵੀ ਬਦਲੇਗਾ ਬਦਲੇਗਾ। ਬਸ ਇੱਥੇ ਮਨ ਅਟਕ ਜਾਏ ਕਿ ਮੇਰੇ ਵੀ ਕਰਮ ਬਦਲਣੇ ਹੀ ਨੇ। ਮੈਂ ਜਿਹੜੀ ਚੌਖਟ ਤੇ ਸਿਰ ਰੱਖ ਦਿੱਤਾ ਹੈ, ਇੱਥੋਂ ਕੋਈ ਖਾਲੀ ਨਹੀਂ ਮੁੜਿਆ, ਮੁੜਨਾ ਮੈਂ ਵੀ ਨਹੀਂ। ਜਦੋਂ ਬੰਦਾ ਦੋ ਚਿੱਤੀ ਚ ਹੁੰਦਾ ਹੈ ਨਾ, ਉਹ ਫਿਰ ਆ ਕੇ ਵੀ ਸ਼ਾਇਦ ਕਈ ਵਾਰੀ ਖਾਲੀ ਚਲੇ ਜਾਂਦਾ ਹੈ। ਦੋ ਚਿੱਤੀ ਨਹੀਂ, ਇੱਕ ਮਨ ਇੱਕ ਚਿੱਤ, ਇੱਕ ਮਨ ਇੱਕ ਚਿੱਤ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛਤਾਏ। ਇਹ ਇੱਕ ਬਚਨ ਹਰ ਵਾਰ ਕੋਸ਼ਿਸ਼ ਹੁੰਦੀ ਹੈ ਤੇ ਬਾਬਾ ਜੀ ਭੇਜ ਵੀ ਦਿੰਦੇ ਆ ਕੋਈ ਨਾ ਕੋਈ। ਤੇ ਇੱਕ ਬਚਨ ਤਾਂ ਲਾ ਦਈਦਾ ਕਿ ਸੰਗਤ, ਸ਼ਾਇਦ ਮੈਂ ਇੱਥੇ ਲਾਇਆ ਕਿ ਨਹੀਂ ਲਾਇਆ, ਮਾਤਾ ਸ਼ਾਇਦ ਇੱਥੇ ਬੈਠੀ ਹੋਵੇ, ਉਹ ਪਿੱਛੇ ਢੋਲ ਲਾ ਕੇ ਬੈਠੇ ਹੁੰਦੇ ਸੀ, ਹਰ ਵਾਰੀ ਫਤਿਹ ਬੁਲਾਉਣੀ। ਆ ਦੋ ਹਫ਼ਤੇ ਪਹਿਲਾਂ ਮੈਨੂੰ ਬਾਹਰ ਇੱਥੇ ਇਹਨਾਂ ਨੇ ਸਮਾਪਤੀ ਤੇ ਬਿਲਕੁਲ ਫਤਿਹ ਬੁਲਾਈ, ਗੱਡੀ ਵੱਲ ਜਾ ਰਹੇ ਸਨ, ਹੁਣ ਵਾਪਸੀ ਕਰਨੀ ਹੈ। ਕਹਿੰਦੇ ਬਾਬਾ ਜੀ ਨੇ ਕਿਰਪਾ ਕੀਤੀ, ਮੇਰਾ ਕੈਂਸਰ ਠੀਕ ਹੋ ਗਿਆ, ਮੇਰਾ ਕੈਂਸਰ ਠੀਕ ਹੋ ਗਿਆ। ਸ਼ਾਇਦ ਬੈਠੇ ਹੋਣਾ ਅਖੀਰ ਤੇ ਬਿਲਕੁਲ ਬੈਠੇ ਹੁੰਦੇ ਸੀ ਢੋਲ ਲਾ ਕੇ, ਜਾਣ ਲੱਗਿਆ ਉਹਨਾਂ ਫਤਿਹ ਬੁਲਾਉਣੀ। ਕਹਿੰਦੇ ਮੈਨੂੰ ਪਛਾਣ ਲਿਆ? ਮੈਂ ਕਿਹਾ ਪਛਾਣ ਤੇ ਆ ਰਹੀ ਹੈ। ਕਹਿੰਦੇ ਮੈਂ ਹਰ ਵਾਰੀ ਫਤਿਹ ਬੁਲਾਉਂਦੀ ਤੁਹਾਨੂੰ ਅਖੀਰ ਤੇ ਸਮਾਪਤੀ ਤੇ, ਜਦੋਂ ਸਭ ਸੰਗਤ ਚਲੇ ਜਾਂਦੀ ਹੈ ਨਾ, ਇੱਥੇ ਰਾਜਾ ਵੀਰ ਜੀ ਪਿੱਛੇ ਸਾਨੂੰ ਪ੍ਰਸ਼ਾਦਾ ਛਕਾਉਂਦੇ ਤੇ ਮੈਂ ਛਕ ਕੇ ਜਦੋਂ ਆਉਣਾ ਤੇ ਫਿਰ ਇਹ ਸਾਰੀ ਸੰਗਤ ਜਾ ਚੁੱਕੀ ਹੁੰਦੀ, ਸੇਵਾਦਾਰ ਤੇ ਸੇਵਾ ਕਰ ਰਹੇ ਹੁੰਦੇ ਆ, ਤੇ ਫਿਰ ਸਾਰੇ ਸੇਵਾਦਾਰਾਂ ਨੂੰ ਫਤਿਹ ਬੁਲਾ ਕੇ ਜਦੋਂ ਬਾਹਰ ਜਾਈਦਾ ਨਾ, ਤੇ ਉਹ ਫਿਰ ਉਦੋਂ ਕਿਤੇ ਦੋ ਚਾਰ ਪੰਜ ਸਰੀਰ ਬੈਠੇ ਹੁੰਦੇ ਤੇ ਉਹ ਫਤਿਹ ਜ਼ਰੂਰ ਬੁਲਾਉਂਦੇ, ਉਹਨਾਂ ਚੋਂ ਵੀ ਹੁੰਦੇ ਸੀ। ਕਹਿੰਦੇ ਮੈਨੂੰ ਚੁੱਕ ਕੇ ਹੀ ਬਿਠਾਉਂਦੇ ਸੀ ਗੱਡੀ 'ਚ, ਚੁੱਕ ਕੇ ਹੀ ਲਾਹੁੰਦੇ ਸੀ। ਸਮਾਂ ਗੁਰਬਾਣੀ ਦਾ, ਮੈਂ ਇੱਕ ਮਿੰਟ 'ਚ ਸਮਾਪਤੀ ਕਰਾਂ। ਕਹਿੰਦੇ ਜਦੋਂ ਇਸ ਰੋਗ ਦਾ ਪਤਾ ਲੱਗਾ, ਕਹਿੰਦੇ ਦਿੱਲੀ ਮੇਰਾ ਸਾਰਾ ਇਲਾਜ ਚੱਲਿਆ। ਮੈਂ ਅੱਗੋਂ ਪੁੱਛਿਆ ਏਮਸ ਦੇ ਵਿੱਚ? ਕਹਿੰਦੇ ਨਹੀਂ, ਨਰਾਇਣੇ। ਮੇਰਾ ਪੁੱਤਰ ਆ, ਨਾਲ ਹੀ ਪੁੱਤਰ ਖੜਾ ਸੀ, ਨਾਲ ਹੀ ਨੂੰਹ ਖੜੀ ਸੀ, ਨਾਲ ਹੀ ਬੱਚੇ ਖੜੇ ਸੀ। ਕਹਿੰਦੇ ਆ ਮੇਰਾ ਪੁੱਤਰ ਫੌਜੀ ਹੈ, ਇਹ ਮੇਰਾ ਸਾਰਾ ਇਲਾਜ ਉੱਥੇ ਕਰਾ ਰਿਹਾ। ਕਹਿੰਦੇ ਅੱਗੋਂ ਪੁੱਤਰ ਬੋਲਿਆ, ਕਹਿੰਦੇ ਸ਼ੁੱਕਰਵਾਰ ਇਹਨਾਂ ਨੇ ਮੈਨੂੰ ਕਹਿਣਾ ਮੈਨੂੰ ਵਾਪਸ ਲੈ ਚੱਲ, ਸਰੀਰ ਨਹੀਂ ਮੰਨ ਰਿਹਾ, ਸਰੀਰ 'ਚ ਜਾਨ ਨਹੀਂ ਗੀ, ਕਮਜ਼ੋਰ ਹੈ, ਕੀਮੋ ਲੱਗੀ ਹੋਈ ਹੈ, ਬਜ਼ੁਰਗ ਸਰੀਰ ਹੈ ਸੱਤਰ ਸਾਲ ਦਾ। ਉਹ ਕਹਿੰਦੇ ਮੈਨੂੰ ਮੇਰੇ ਬਾਬਾ ਜੀ ਕੋਲ ਲੈ ਚੱਲ।
ਇਹਨਾਂ ਡਾਕਟਰਾਂ ਨੇ ਆਪਣਾ ਜੋ ਕੰਮ ਕਰਨਾ ਸੀ ਕਰ ਲਿਆ, ਕਰਨਾ ਮੇਰੇ ਬਾਬਾ ਜੀ ਨੇ ਠੀਕ ਹੈ। ਇਹਨਾਂ ਦੀ ਸਾਰੀ ਕੀਤੀ ਸਿੱਧੀ ਪਾਉਣੀ ਮੇਰੇ ਬਾਬਾ ਜੀ ਨੇ। ਕਹਿੰਦੇ ਫਿਰ ਮੈਂ ਪਿੱਛੇ ਹੋ ਕੇ ਸੋ ਕੇ ਹੋ ਕੇ ਬਹਿ ਜਾਣਾ, ਸਰੀਰ ਨਹੀਂ ਮੰਨਦਾ ਹੋਣਾ, ਆ ਜਾਣਾ। ਕਹਿੰਦੇ ਅਸੀਂ ਹੈਰਾਨ ਹੁੰਦੇ ਸੀ। ਉਹਨਾਂ ਇਧਰੋਂ ਦੂਜੀ ਹੁਣ ਨੂੰਹ ਬੋਲੀ, ਨੂੰਹ ਬੋਲੀ, ਕਹਿੰਦੇ ਅਸੀਂ ਹੈਰਾਨ ਹੁੰਦੇ ਸੀ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਜਪਦਿਆਂ ਜਪਦਿਆਂ ਇਹਨਾਂ ਨੇ ਉੱਥੇ ਰਹਿਣਾ, ਕੀਮੋ ਲੱਗਣੀ, ਜਪਦਿਆਂ ਜਪਦਿਆਂ ਬੇਹੋਸ਼ ਹੋ ਜਾਣਾ, ਬੇਸੁਰਤ ਹੋ ਜਾਣਾ, ਜਪਦਿਆਂ ਜਪਦਿਆਂ ਹੀ ਉੱਠਣਾ, ਜਪਦਿਆਂ ਜਪਦਿਆਂ ਹੀ ਸੌਣਾ, ਜਪਦਿਆਂ ਜਪਦਿਆਂ ਹੀ ਜਾਗਣਾ। ਸਾਨੂੰ ਇਹ ਲੱਗਦਾ ਹੈ ਬਾਬਾ ਦੀਪ ਸਿੰਘ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਦਾ ਇਲਾਜ ਕਰਾ ਰਹੇ ਸੀ, ਹਾਜ਼ਰ ਨਾਜ਼ਰ। ਇਹ ਆਪੇ ਭਾਵ ਬਣਾ ਰਹੇ ਨੇ, ਇਹਦੇ ਅੱਗੇ ਕਿਹੜਾ ਗਿਆਨ ਕੰਮ ਕਰੇਗਾ, ਇਹਦੇ ਅੱਗੇ ਕਿਹੜੀਆਂ ਗੱਲਾਂ ਕੰਮ ਕਰਨਗੀਆਂ। ਅੱਗੋਂ ਉਹਨਾਂ ਨੇ ਮੈਨੂੰ ਆਖਿਆ, ਇਧਰੋਂ ਨੂੰਹ ਵੀ ਸਿਫਤਾਂ ਗਾ ਰਹੀ ਹੈ, ਇਧਰੋਂ ਪੁੱਤਰ ਵੀ ਕਹਿ ਰਿਹਾ ਕਿ ਬਾਬਾ ਜੀ ਦੇ ਦਰ ਨਾਲ ਪਿਆਰ ਕਿੰਨਾ ਕਰਦੇ ਆ। ਮਾਤਾ ਬੋਲੀ, ਮੈਨੂੰ ਬਾਬਾ ਜੀ ਨੇ ਜਿਹੜੀਆਂ ਹੁਣ ਰਿਪੋਰਟਾਂ ਆਈਆਂ ਨੇ ਬਿਲਕੁਲ ਠੀਕ ਕਰਤਾ। ਛੇ ਮਹੀਨੇ ਇਲਾਜ ਚੱਲਿਆ, ਛੇ ਮਹੀਨਿਆਂ ਦੇ ਵਿੱਚ ਬਾਬਾ ਜੀ ਨੌ ਬਰ ਨੌ ਕਰਕੇ ਹੁਣ ਵੇਖੋ ਮੈਂ ਤੁਹਾਡੇ ਸਾਹਮਣੇ ਅੱਜ ਤੁਰ ਕੇ ਅੰਦਰ ਗਈ ਹਾਂ, ਤੁਰ ਕੇ ਬਾਹਰ ਆਈ ਹਾਂ, ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਅੱਜ ਮੈਨੂੰ ਕੋਈ ਚੁੱਕ ਕੇ ਨਹੀਂ ਲੈ ਕੋਈ ਚੁੱਕ ਕੇ ਨਹੀਂ ਲੈ ਕੇ ਜਾ ਰਿਹਾ। ਹਾਜ਼ਰ ਨਾਜ਼ਰ ਵਰਤ ਰਿਹਾ। ਜਿਹੋ ਜਿਹਾ ਜੋ ਸੁੱਖ ਮੰਗਣ ਆਂਦਾ, ਕਿਸੇ ਦਾ ਬਹਾਨਾ ਪਲਟਾ ਕੇ ਉਹੋ ਹੀ ਦਾਤ ਉਹਨੂੰ ਦੇ ਰਹੇ ਨੇ। ਕਿਤੇ ਆਪ ਭੇਜਦੇ ਅਮਰੀਕਾ ਤੇ ਪੈਸਾ ਲੱਗਣਾ ਸੀ ਲੱਖਾਂ ਰੁਪਈਆ, ਹੁਣ ਜਾਣਾ ਤੇ ਲੱਗਣਾ ਵੀ ਕੱਖ ਨਹੀਂ। ਜੋ ਬਾਬਾ ਜੀ ਦੇ ਦਰ ਤੋਂ ਮਿਲਣਾ, ਨਾਮ ਜਪ ਕੇ ਤੇ ਉਹ ਸੁਖਦਾਈ ਹੋਣਾ ਹੈ। ਜਿਹੜਾ ਆਪਣੀ ਗਿਆਨ ਆਪਣੇ ਹਿਸਾਬ ਦੇ ਨਾਲ ਜਿਹੜਾ ਕੋਈ ਵੀ ਕਦਮ ਪੁੱਟਦੇ ਆ ਨਾ, ਫਿਰ ਕਈ ਵਾਰੀ ਆਪ ਹੀ ਕੀਤਾ ਕਦਮ ਵੀ ਦੁੱਖਾਂ ਦਾ ਕਾਰਨ ਬਣ ਜਾਂਦਾ ਹੈ। ਆਪ ਜੀ ਵੇਖਦੇ ਹੋ ਬੱਚੇ ਹੁਣ ਬਾਹਰ ਜਾ ਰਹੇ, ਕਈ ਵਾਰੀ ਮੁਸ਼ਕਲ ਚ ਆ ਜਾਂਦੇ। ਬਾਬਾ ਜੀ ਦੇ ਦਰ ਤੇ ਨਾਮ ਜਪ ਜਪ ਕੇ ਭੇਜੋ ਜੇ ਭੇਜਣਾ ਹੀ ਹੈ, ਜਾਣਾ ਜ਼ਰੂਰੀ ਵੀ ਹੈ ਤੇ ਕੋਈ ਗੱਲ ਨਹੀਂ। ਹਰ ਜਗ੍ਹਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਕਹਿੰਦੇ ਆਪਣੇ ਬੱਚੇ ਨੂੰ, ਆਪਣੇ ਪਰਿਵਾਰਾਂ ਨੂੰ ਨਾਮ ਦੀ ਵਾੜ ਲਾ ਕੇ ਰੱਖੋ, ਉਹੀ ਹਰ ਜਗ੍ਹਾ ਬਚਾਏਗੀ, ਨਹੀਂ ਤੇ ਅੱਜ ਦੇ ਸਮੇਂ ਦੇ ਵਿੱਚ ਬਚਣਾ ਬੜਾ ਔਖਾ ਹੈ।